ਬਾਈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਖਬਰ ਆ ਗਈ ਕਿ ਭਾਰਤ ਔਰ ਪਾਕਿਸਤਾਨ ਦਾ ਸਮਝੌਤਾ ਹੋ ਗਿਆ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਉਹਨਾਂ ਦਾ ਆਪਸ ਵਿੱਚ ਸਮਝੌਤਾ ਕਰਵਾ ਦਿੱਤਾ ਹੈ। ਸੋ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ, ਨਹੀਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋਣਾ ਤਾ। ਪਰ ਕਹਿੰਦੇ ਆ ਨਾ ਕਿ ਜਦੋਂ ਕੋਈ ਮਾੜਾ ਟਾਈਮ ਆਉਂਦਾ, ਉਸ ਵਕਤ ਆਪਣੇ ਦਾ ਤੇ ਪਰਾਏ ਦੀ ਪਰਖ ਵੀ ਹੁੰਦੀ ਆ। ਮਾੜਾ ਟਾਈਮ ਬਹੁਤ ਕੁਝ ਦਿਖਾ ਕੇ, ਸਿਖਾ ਕੇ ਵੀ ਜਾਂਦਾ, ਸਮਝਾ ਕੇ ਵੀ ਜਾਂਦਾ। ਸੋ ਦੇਖੋ, ਜਦੋਂ ਮਾੜਾ ਟਾਈਮ ਆਇਆ ਜਾਂ ਪਹਿਲਾਂ ਵੀ ਕਰੋਨਾ ਟਾਈਮ ਵੀ ਜਦੋਂ ਆਇਆ ਸੀ ਨਾ ਇਹ ਟਾਈਮ, ਤਾਂ ਤੁਸੀਂ ਇਹ ਦੇਖੋ, ਜਿਹੜੇ ਪੰਜਾਬ 'ਚੋਂ ਲੱਖਾਂ ਰੁਪਇਆ ਕਮਾ ਕੇ ਜਾਂਦੇ ਆ, ਜਿਨ੍ਹਾਂ ਨੇ ਪੰਜਾਬ 'ਚ ਪਤਾ ਨਹੀਂ ਕਿੰਨਾ ਕੁ ਕੁਝ ਬਣਾ ਲਿਆ, ਉਹ ਸਭ ਤੋਂ ਪਹਿਲਾਂ ਪੰਜਾਬ ਨੂੰ ਛੱਡ ਕੇ ਭੱਜਦੇ ਆ। ਰੇਲਵੇ ਸਟੇਸ਼ਨ ਭਰੇ ਪਏ ਤੇ ਬਾਈ ਜੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਤੀ। ਤੇ ਹੁਣ ਕਹਿੰਦੇ ਉੱਥੇ ਆਪਣੀ ਸਟੇਟ ਦੇ ਵਿੱਚ ਖੜ੍ਹੇ ਦੇਖੀ ਜਾਂਦੇ ਆ ਕਿ ਪੰਜਾਬ ਨੂੰ ਟ੍ਰੇਨ ਕਦ ਜਾਣੀ ਆ, ਜਦ ਉਹਨਾਂ ਨੂੰ ਪਤਾ ਲੱਗਿਆ ਹਨਾ। ਤੇ ਇੱਕ ਗੱਲ ਬਾਈ ਜੀ ਹੋਰ, ਤੁਸੀਂ ਯਕੀਨ ਮੰਨਿਓ, ਅਗਰ ਇਹ ਜੰਗ ਲੱਗ ਜਾਂਦੀ, ਰੱਬ ਨਾ ਕਰੇ, ਤਾਂ ਬਾਈ ਜੀ ਪੰਜਾਬੀਆਂ ਨੇ ਪੂਰੇ ਭਾਰਤ ਨੂੰ ਰਜਾ ਕੇ ਰੱਖਣਾ, ਤਾਂ ਲੰਗਰ ਲਾ ਦੇਣੇ ਤੇ ਖਜ਼ਾਨੇ ਖੋਲ੍ਹ ਦੇਣੇ ਤੇ ਪੰਜਾਬੀਆਂ ਨੇ। ਲੇਕਿਨ ਜਦੋਂ ਵੀ ਕਦੇ ਮੁਸੀਬਤ ਆਈ ਹੈ, ਤਾਂ ਤੁਸੀਂ ਕਦੇ ਵੀ ਦੇਖ ਲਿਓ, ਇਤਿਹਾਸ ਗਵਾਹ ਇਹ ਚੀਜ਼ ਦਾ, ਜਦੋਂ ਵੀ ਮੁਸੀਬਤ ਆਈ ਹੈ ਨਾ, ਹੋਰ ਦੇਸ਼ਾਂ ਨੇ ਜਾਂ ਹੋਰ ਸਟੇਟਾਂ ਨੇ ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਹੁੰਦੀਆਂ, ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ ਹੋਵੇ, ਚਾਹੇ ਪਹਿਨਣ ਦੀਆਂ ਚੀਜ਼ਾਂ ਹੋਵੇ, ਚਾਹੇ ਉਹ ਮੈਡੀਸਿਨ ਹੋਵੇ, ਕਿਸੇ ਵੀ ਪ੍ਰਕਾਰ ਦੀ ਦਵਾਈ ਹੋਵੇ, ਜਿਹੜੀਆਂ ਹੋਰ ਸਟੇਟਾਂ ਦੇ ਲੋਕ ਆ ਨਾ, ਉਹ ਉਹਨਾਂ ਚੀਜ਼ਾਂ ਦੇ ਰੇਟ ਬਾਈ ਜੀ 10 ਗੁਣਾ ਵਧਾ ਦਿੰਦੇ ਆ। ਤੇ ਇੱਕ ਸਿਰਫ ਪੰਜਾਬ ਹੈ ਭਾਈ ਕਨ੍ਹਈਆ ਦਾ ਵਾਰਿਸ, ਗੁਰੂਆਂ ਪੀਰਾਂ ਦੇ ਵਾਰਿਸ, ਜਿਹੜੇ ਇਹਨਾਂ ਚੀਜ਼ਾਂ ਦੇ ਲੰਗਰ ਲਾ ਦਿੰਦੇ ਆ ਬਾਈ ਜੀ, ਲੰਗਰ। ਇਹ ਜਜ਼ਬਾ ਸਿਰਫ ਪੰਜਾਬੀਆਂ ਨੂੰ ਦਿੱਤਾ। ਪਰ ਜਦ ਵੀ ਸੰਕਟ ਪੰਜਾਬ ਤੇ ਆਇਆ, ਅੱਜ ਤੁਸੀਂ ਸਪੋਰਟ ਕਰਦੇ ਆ ਨਾ ਬਾਈ ਜੀ ਉਹਨਾਂ ਲੋਕਾਂ ਦੀ, ਜਦ ਕੋਈ ਪ੍ਰਵਾਸੀਆਂ ਨੂੰ ਕੋਈ ਮਾੜਾ ਚੰਗਾ ਬੋਲਦਾ ਏ, ਤਾਂ ਬਹੁਤ ਲੋਕ ਕਮੈਂਟਾਂ ਦੇ ਵਿੱਚ ਆ ਕੇ ਕਹਿੰਦੇ ਆ, ਉਹ ਵਿਚਾਰੇ ਧਮਕਾਣਾ ਫਲਾਣਾ ਆ। ਹੁਣ ਦੇਖ ਲਓ, ਥੋੜ੍ਹੀ ਜਿਹੀ ਅਫਵਾਹ ਉੜੀ ਤੀ ਕਿ ਜੰਗ ਲੱਗ ਜਾਣੀ ਆ, ਜੰਗ ਲੱਗ ਗਈ ਹੈ, ਸਭ ਤੋਂ ਪਹਿਲਾਂ ਪੰਜਾਬ ਨੂੰ ਛੱਡ ਕੇ ਭੱਜੇ ਆ। ਲੇਕਿਨ ਪੰਜਾਬੀ ਸਾਰਿਆਂ ਨਾਲ ਖੜ੍ਹ ਜਾਂਦੇ ਆ, ਪਰ ਜਦੋਂ ਪੰਜਾਬ ਪਰ ਮਾੜਾ ਟਾਈਮ ਆਉਂਦਾ ਨਾ, ਪੰਜਾਬ ਨਾਲ ਬਹੁਤ ਘੱਟ ਖੜ੍ਹਦੇ ਆ ਯਾਰ। ਤੇ ਬਾਕੀ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਆ ਔਰ ਬਹੁਤ ਬਹੁਤ ਧੰਨਵਾਦ ਆ ਦੋਨੇ ਸਰਕਾਰਾਂ ਦਾ, ਤਿੰਨੋਂ ਸਰਕਾਰਾਂ ਦਾ, ਇੱਕ ਅਮਰੀਕਾ ਦੀ ਸਰਕਾਰ, ਇੰਡੀਆ ਦੀ ਸਰਕਾਰ ਔਰ ਪਾਕਿਸਤਾਨ ਦੀ ਸਰਕਾਰ, ਕਿ ਇਹ ਟਾਈਮ ਸਿਰ ਇਹਨਾਂ ਨੇ ਸਮਝੌਤਾ ਕਰ ਲਿਆ ਬਾਈ ਜੀ, ਨਹੀਂ ਤਾਂ ਬਹੁਤ ਔਖਾ ਹੋ ਗਿਆ ਤਾ। ਕਿਉਂਕਿ ਜੰਗ ਕਹਿ ਦੇਣਾ ਸੌਖਾ ਏ, ਜਿਹੜਾ ਦੇਸ਼ਾਂ ਦੇ ਵਿੱਚ ਜੰਗ ਨੇ ਤਬਾਹੀ ਕੀਤੀ ਹੈ ਨਾ, ਇਹ ਦੇਖ ਲਓ ਤੁਸੀਂ ਜੀ, ਹਜੇ ਵੀ ਉਹ 50 ਸਾਲ ਤਾਪ ਨਹੀਂ ਆਣੇ। ਤੁਸੀਂ ਖਬਰਾਂ ਨਿੱਤ ਦੇਖਦੇ ਹੀ ਆ ਜੀ। ਕਹਿੰਦੇ ਜਿੱਥੇ ਜਿੱਥੇ ਪਰਮਾਣੂ ਬੰਬ ਗਿਰੇ ਆ ਨਾ, ਉਹ ਧਰਤੀ ਦੇ ਵਿੱਚ 20-25 ਸਾਲ ਵਾਸਤੇ ਤਾਂ ਵੈਸੇ ਹੀ ਉਹ ਧਰਤੀ ਖਤਮ ਹੋ ਗਈ, ਬੰਜਰ ਬਣ ਗਈ ਆ ਉਹ, ਕਿ ਉੱਥੇ ਕੁਝ ਉੱਗਣਾ ਵੀ ਨਹੀਂ ਹੈ, ਕਿਸੇ ਤਰ੍ਹਾਂ ਦੀ ਫਸਲ ਵੀ ਨਹੀਂ ਪੈਦਾ ਹੋ ਸਕਦੀ।
ਤੇ ਕਈ ਲੋਕ ਬਹੁਤ ਖੁਸ਼ੀ ਮਨਾ ਰਹੇ ਤੇ ਕਿ ਭਾਰਤ ਪਾਕਿਸਤਾਨ ਤੇ ਚੜ੍ਹ ਗਿਆ, ਆਹ ਹੋ ਗਿਆ, ਵੋ ਹੋ ਗਿਆ, ਪਾਕਿਸਤਾਨ ਨੂੰ ਖਤਮ ਕਰ ਦਾਂਗੇ, ਸਾਨੂੰ ਬੰਬ ਬੰਨ੍ਹ ਕੇ ਭੇਜੋ, ਅਸੀਂ ਉਹ ਕਰ ਦਾਂਗੇ। ਇਹ ਸਿਰਫ ਕਹਿਣ ਦੀਆਂ ਗੱਲਾਂ ਬਾਈ ਜੀ, ਰਿਐਲਿਟੀ ਕੁਝ ਹੋਰ ਹੈ। ਜੇ ਲੱਗ ਜਾਂਦੀ ਨਾ, ਚਲੋ ਜੰਗ ਤਾਂ ਦੂਰ ਦੀ ਗੱਲ ਆ, ਕਰੋਨਾ ਕਾਲ 'ਚ ਦੇਖ ਲਓ ਕਿਆ ਬੁਰਾ ਹਾਲ ਹੋ ਗਿਆ ਤਾਂ ਲੋਕਾਂ ਦਾ। ਉਹ ਕੋਈ ਜੰਗ ਵੀ ਨਹੀਂ ਤੀ, ਆਪਣੇ ਘਰਾਂ 'ਚ ਕੈਦ ਹੋਏ ਤੇ ਹਜੇ ਤੁਸੀਂ ਆਹ ਦੇਖ ਲਓ, ਹੁਣ ਇਕੱਲੇ ਦੇਖ ਲਓ, ਰਾਤ ਅਜੇ ਲਾਈਟ 2 ਘੰਟੇ ਵਾਸਤੇ ਹੀ ਬੰਦ ਕਰੀ ਤੀ। ਤਾਂ ਚਲੋ ਜੋ ਵੀ ਹੋਇਆ, ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ ਹੈ। ਕਿਆ ਪਤਾ ਕਿਹੜਾ ਮਾੜਾ ਟਾਈਮ ਟਲਿਆ ਇਹ। ਤੋ ਬਾਕੀ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ। ਪਰ ਜੇ ਜੰਗ ਲੱਗ ਜਾਂਦੀ ਬਾਈ ਜੀ, ਪੰਜਾਬ ਨੇ ਪੂਰੇ ਭਾਰਤ ਲਈ ਖੜ੍ਹ ਜਾਣਾ ਤਾ, ਨਾਲ ਖੜ੍ਹ ਜਾਣਾ ਤਾ, ਕਿਸੇ ਨੂੰ ਭੁੱਖਾ ਨਹੀਂ ਤਾ ਮਰਨ ਦਿੰਦਾ ਪੰਜਾਬ। ਲੇਕਿਨ ਪੰਜਾਬ ਨੂੰ ਛੱਡ ਕੇ ਜਿਹੜੇ ਪੰਜਾਬ ਦੇ ਸਿਰ ਤੇ ਕਮਾਉਂਦੇ ਆ, ਪੰਜਾਬ 'ਚ ਆ ਕੇ ਉਹਨਾਂ ਨੇ ਸਭ ਕੁਝ ਬਣਾਇਆ, ਜਾਂ ਮਾੜਾ ਜਿਹਾ ਵੀ ਔਖਾ ਟਾਈਮ ਆਉਂਦਾ ਨਾ, ਕਰੋਨਾ ਕਾਲ ਦੇ ਵਿੱਚ ਵੀ ਪੈਦਲੇ ਲੰਘ ਗਏ ਤੇ ਆ ਹੁਣ ਵੀ ਰਾਤੋਂ ਰਾਤ ਟ੍ਰੇਨਾਂ ਚੜ੍ਹ ਕੇ ਭੱਜ ਗਏ ਤੇ ਟ੍ਰੇਨਾਂ ਦੇ ਵਿੱਚ ਕਹਿੰਦੇ ਸਾਹ ਲੈਣ ਨੂੰ ਵੀ ਜਗ੍ਹਾ ਨਹੀਂ ਤੀ, ਐਦਾਂ ਐਦਾਂ ਭਰੀਆਂ ਪਈਆਂ ਸੀ ਟ੍ਰੇਨਾਂ। ਤੇ ਬਾਕੀ ਤੁਸੀਂ ਆਪਣੇ ਕਮੈਂਟਾਂ 'ਚ ਬਾਈ ਜੀ ਵਿਚਾਰ ਦਿਓ। ਧੰਨਵਾਦ ਜੀ। ਤੇ ਪਰਮਾਤਮਾ ਦਾ ਬਹੁਤ ਸ਼ੁਕਰ ਹੈ, ਬਹੁਤ ਧੰਨਵਾਦ ਹੈ ਜੀ, ਜੋ ਇਹ ਮਾੜਾ ਟਾਈਮ ਆਉਣ ਤੋਂ ਬਚ ਗਿਆ। ਸੋ ਸ਼ੁਕਰੀਆ ਜੀ।